ਕਿੱਥੇ ਆ ਮਨਿੰਦਰ? ਹਾਂ ਵੀ, ਜਨਮ ਦਿਨ ਆ ਤੇਰਾ। ਬਹੁਤ ਬਹੁਤ ਵਧਾਈਆਂ ਤੈਨੂੰ, ਬਹੁਤ ਬਹੁਤ ਵਧਾਈਆਂ ਤੈਨੂੰ।
Thank you ਯਾਰ।
ਉਹ ਚੱਲ ਉਧਰ ਮਿਲਾ, ਸਾਰਿਆਂ ਨਾਲ ਹੱਥ ਮਿਲਾ, ਸਾਰਿਆਂ ਨਾਲ।
Thank.
ਕਿਆ ਵੇ ਸਾਡਾ। ਪਹਿਲਾਂ ਗਲਾਸ ਫੜਾ ਸਾਰਿਆਂ ਨੂੰ, ਗਲਾਸ ਫੜਾ ਪਹਿਲਾਂ। ਇਧਰੋਂ ਲੱਗ ਗਿਆ। ਕੀ ਜਨਮ ਦਿਨ ਅੱਜ ਕਿਹਦਾ?
ਮਨਿੰਦਰ ਦਾ।
ਮਨਿੰਦਰ ਦਾ। ਕਿਹਦਾ ਜਨਮ ਦਿਨ ਆ?
ਮਨਿੰਦਰ ਦਾ ਵੀ।
ਮਨਿੰਦਰ ਦਾ। ਆ ਜਨਮ ਦਿਨ ਵਾਲੇ ਦਿਨ ਹੀ ਆਉਂਦਾ, ਇਹਨੂੰ ਪਤਾ ਨਹੀਂ ਕੀ ਪਤਾ ਲੱਗ ਜਾਂਦਾ ਹੈ।
Happy birthday, happy birthday.
ਬੋਲੋ ਬੋਲੋ।
Happy birthday.
Happy birthday to you.
ਬੋਲੋ ਬੋਲੋ ਬੋਲੋ।
Happy ਬਾਈ, ਹੈਪੀ ਬਰਥਡੇ ਮਨਿੰਦਰ।
Happy birthday.
Happy birthday. ਆਪਾਂ ਸੀਨੀਅਰ ਆ।
ਰੁਕ ਜਾ ਤਾਂ ਜਾਂਦੇ।
ਓਹ ਸੌਰੀ।
ਕੋਈ ਨਹੀਂ। Happy birthday.
ਆਵਾਜ਼ ਤਾਂ ਦੇ ਦਿਓ ਮਾੜੀ ਜਿਹੀ ਯਾਰ।
ਹੈਪੀ ਬਰਥਡੇ ਮਨਿੰਦਰ ਬਾਈ ਜੀ।
ਪਹਿਲਾਂ ਇਹਨੂੰ ਕਰਨਾ, ਪਹਿਲਾਂ ਇਹਨੂੰ ਕਰੀਏ।
ਬਾਈ ਮਨਿੰਦਰ, ਹੈਪੀ ਬਰਥਡੇ ਬਾਈ। ਤੂੰ ਨਹੀਂ ਪੀਣਾ, ਤੈਨੂੰ ਬੁਖਾਰ ਹੋ ਜਾਂਦਾ।
ਆ ਗਿਆ।
ਓਏ ਗਰਾਊਂਡ ਕੋ ਡੋਲੀ ਜਾਂਦਾ। ਕੀ ਓਏ?
ਉਹ ਗਲਾਸ ਦੇ, ਗਲਾਸ। ਆ ਦੇ ਦੇ, ਆਪਦੇ ਵਾਲਾ ਦੇ ਦੇ ਗਲਾਸ। ਇਹਨੂੰ ਪਾ ਦੇ ਯਾਰ, ਇਹਦੀ ਨੀਤ ਮਾੜੀ ਆ। ਪੀ ਲਾ, ਪੀ ਲਾ, ਤੂੰ ਪੀ ਲਾ ਗੱਡੀ। ਇਹ ਨੀਤ ਹੀ ਬਾਹਲੀ ਮਾੜੀ ਆ ਇਹਦੀ।
ਬਿੱਲਣ ਵੀ ਇਹਦੇ ਨੂੰ ਲੱਗਾ ਸੀ।
ਹਾਂ ਬਈ, ਕਾਹਦੀ ਪਾਰਟੀ ਚੱਲ ਰਹੀ ਆ?
ਹੈਪੀ ਬਰਥਡੇ ਮਨਿੰਦਰ ਦਾ।
ਕਿਹਦਾ?
ਹੈ ਮਨਿੰਦਰ ਦਾ।
ਹਾਂ ਬਈ।
Happy birthday Maninder. Happy birthday ਬਈ ਮਨਿੰਦਰ ਦਾ।
ਕਿਹਦਾ?
ਮਨਿੰਦਰ ਦਾ।
ਉਧਰ ਫੜਾਓ, ਫੜਾਓ ਤਾਂ ਸਹੀ ਉਹਨਾਂ ਨੂੰ।
ਲਿਆਓ, ਤੁਹਾਡਾ ਹੀ ਬਣਾਵਾਂ।
ਹਾਂ ਬਈ।
Happy birthday Maninder. Happy birthday.
Happy birthday ਕਿਹਦਾ?
Happy birthday Maninder ਦਾ।
ਠੀਕ ਆ।
ਫੋਟੋ ਦਾ photo ਨਹੀਂ ਤੇਰਾ।
Happy birthday, Happy birthday, happy birthday,
photo ਨਹੀਂ ਤੇਰਾ। Happy birthday.
ਇਹ ਆ ਜਨਤਾ ਖੱਪ ਪਾਉਂਦੀ ਆ।
ਓਏ ਉਰੇ।